ਉਹਨਾਂ ਨੇ ਪੌੜੀ ਲਾ ਕੇ ਬਾਹਰ ਦੀ ਬਾਹਰ ਜਨਾਨੀਆਂ ਕੱਢੀਆਂ, ਗੇਟ ਵਿੱਚ ਦੀ ਨਹੀਂ ਕੱਢੀਆਂ।
ਇਹ ਗੱਲ ਹੋਈ ਸੀ ਜਲੰਧਰ ਕੇਪੀਐਸ ਗਿੱਲ ਪਾਰਟੀ ਦੇ ਵਿੱਚ ਸੀ।
ਹਾਂਜੀ, ਪਾਰਟੀ ਦੇ ਵਿੱਚ ਸੀ ਉਹ 'ਚ, ਬਾਹਰ ਦੀ ਬਾਹਰ ਜਨਾਨੀਆਂ ਕੱਢੀਆਂ, ਪਤਾ ਨਹੀਂ ਕੀ ਹੋ ਜੇ।
ਸ਼ਰਾਬ। ਇੱਕ ਚੰਡੀਗੜ੍ਹ ਵਾਲਾ ਵੀ ਕੇਸ ਸੀ ਰੂਪਨ ਦਿਓਲ ਦਾ।
ਉਹ ਵੱਖਰਾ ਸੀ ਰੂਪ, ਉਹ ਐ ਸੀ ਵੀ ਉਹ ਵੀ ਪਾਰਟੀ ਸੀ। ਵੇਖੋ, IAS, senior IAS, chief secretary ਦੇ ਰੈਂਕ ਤੱਕ ਜਾਣ ਵਾਲੀ,
ਹੂੰ ਹੂੰ
ਠੀਕ ਹੈ, ਤੇ ਉੱਥੇ ਸ਼ਰਾਬ ਪੀਤੀ ਜਾਂਦੀ ਹੈ
ਹੂੰ
ਤੇ ਉਸ ਜਗ੍ਹਾ ਤੇ ਬੰਦੇ ਦੇ ਸਧਾਰਨ ਥੱਪੜ ਜਾਂ ਹੱਥ ਲਾਇਆ ਜਾਂਦਾ, ਜਿੱਥੇ ਪੰਜਾਬੀ ਬੰਦੇ ਆਪਣੀ ਪੰਜਾਬ ਦੇ ਇਤਿਹਾਸ ਅਨੁਸਾਰ ਆਪਾਂ ਉਹਨੂੰ ਕੋਈ ਡੀਸੈਂਸੀ ਨਹੀਂ ਕਹਿੰਦੇ।
ਪੱਟ ਤੇ ਹੱਥ ਲਾਇਆ।
ਜਿੱਥੇ ਕਿਤੇ ਵੀ ਲੱਗਿਆ ਹੋਵੇ, ਪੱਟ ਤੇ ਲਾਈਏ, ਪਿਛਲੇ ਪਾਸੇ ਲਾਏ ਹੋਵੇ, ਬੈਕ ਤੇ ਲਾਈਏ, ਹਿੱਕ ਤੇ ਲਾਈਏ, ਜਿੱਥੇ ਕਿਤੇ ਕੋਈ ਬੰਦਾ ਹੱਥ ਲਾਵੇ, ਉਹ ਵੀ ਪਾਰਟੀ ਦੇ ਵਿੱਚ,
ਪਾਰਟੀ ਦੇ ਵਿੱਚ।
ਤੇ ਉਹਨੂੰ ਕੋਈ ਉਹਦੀ ਕੋਈ ਸਲਾਹਤਾ ਸਰਾਹਨਾ ਨਹੀਂ ਕੀਤੀ ਜਾਂਦੀ, ਜਿਹਨੂੰ ਕਹਿੰਦੇ ਵੀ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ। ਉੱਥੇ ਗੱਲ ਚੱਲੀ, ਸਾਰੇ ਹਾਹਾਕਾਰ ਮਚ ਗਈ। ਗਵਰਨਰ ਨੂੰ ਵੀ ਕਹਿਣਾ ਪਿਆ, ਉਸ ਵਕਤ ਜਿਹੜਾ ਗਵਰਨਰ ਸੀ, ਵੀ ਇਹੋ ਜਿਹੀਆਂ ਪਾਰਟੀਆਂ ਤੋਂ ਗੁਰੇਜ਼ ਕਰਿਆ ਕਰੋ।
ਉਸ ਟਾਈਮ ਦੇ ਗਵਰਨਰ ਨੇ ਇਹ ਗੱਲ ਕਹੀ ਸੀ।
ਹਾਂ, ਗਵਰਨਰ ਨੇ ਕਹੀ ਸੀ ਵੀ ਇਹੋ ਜਿਹੀਆਂ ਪਾਰਟੀ ਤੋਂ ਗੁਰੇਜ਼ ਕਰਿਆ ਕਰੋ, ਚੰਗਾ ਨਹੀਂ ਲੱਗਦਾ, ਚੰਗੇ ਨਹੀਂ ਲੱਗਦੇ।
ਹੂੰ
ਇੱਕ ਪਾਸੇ ਪਾਰਟੀਆਂ ਕਰਦੇ ਹੋ, ਉਹ ਪੰਜਾਬ 'ਚ ਅੱਤਵਾਦ ਹੈ, ਕਮਾਲ ਨਹੀਂ, ਅਫਸਰ ਪਾਰਟੀਆਂ ਕਰਦੇ ਨੇ, ਹਾਂਜੀ, ਮੌਜਾਂ, ਹਾਂਜੀ, ਪੰਜਾਬ 'ਚ ਅੱਤਵਾਦ ਹੈ, ਲੋਕੀ ਮਰ ਰਹੇ ਨੇ।
ਅਫਸਰ ਪਾਰਟੀਆਂ ਕਰ ਰਹੇ ਨੇ, ਮੌਜਾਂ ਕਰ ਰਹੇ ਹੋ।
ਆ ਵੀ ਵੇਖੋ, ਘਰਾਂ ਤੋਂ ਬਾਅਦ ਜੀ ਨਿਕਲਦੇ ਨਹੀਂ ਵਿਚਾਰੇ।
ਲੋਕੀ 7 ਵਜੇ ਤੋਂ ਬਾਅਦ ਘਰਾਂ ਨੂੰ ਬਾਹਰ ਨਹੀਂ ਨਿਕਲ, ਇਹ 2-2 ਵਜੇ ਤੱਕ ਪਾਰਟੀਆਂ ਕਰ ਰਹੇ ਨੇ।
ਹਾਂਜੀ, ਬਸ 7 ਵਜੇ ਤੋਂ ਬਾਅਦ ਘਰ ਤੋਂ ਬੰਦ, ਪਤਾ ਨਹੀਂ ਕਿਹੜੇ ਘਰ ਦਾ ਕਿਹੜਾ ਬੱਚਾ ਕੌਣ ਚੱਕ ਕੇ ਮਾਰਦੇ। ਇਹ ਵੀ ਨਾਲ ਸੀ, ਅਕਸਰ ਹੋਏ। ਔਰ ਪੰਜਾਬ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਡਾਕੂਮੈਂਟਰੀ ਪ੍ਰੂਫ ਦੇ ਕੇ ਖਾਲੜਾ ਸਾਹਿਬ ਨੇ 25,000 ਬੰਦਿਆਂ ਰਿਕਾਰਡ ਤਾਂ ਕੱਢ ਲਿਆ, ਕੱਢਿਆ ਨਾ?
25,000 ਦਾ ਰਿਕਾਰਡ ਤੁਸੀਂ ਕੱਢਿਆ, ਪਰ ਮੈਂ ਇੱਕ ਇੰਟਰਵਿਊ ਪਿੱਛੇ ਦੇਖ ਰਿਹਾ ਸੀਗਾ ਕੇਪੀਐਸ ਗਿੱਲ ਦੇ ਬ੍ਰਦਰ ਦੀ ਸੀ, ਤੇ ਉਹ ਤਾਂ ਕਹਿੰਦੇ 25,000 ਲੋਕ ਤਾਂ ਮਰੇ ਹੀ ਨਹੀਂ।
ਹਾਂ, ਅੱਛਾ ਜੀ। ਵੇਖੋ ਜੀ, ਉਹਦੇ ਕੋਲ ਰਿਕਾਰਡ ਹੈ, ਔਨ ਰਿਕਾਰਡ ਗੱਲ ਨੂੰ ਤੁਸੀਂ ਰਿਕਾਰਡ ਨੂੰ ਕਿਵੇਂ ਕਰ ਸਕਦੇ ਹੋ? ਉਹ ਤਾਂ ਦੁਬਾਰੇ ਵੈਰੀਫਾਈ ਕੀਤਾ ਜਾ ਸਕਦਾ। ਕਿਤਾਬ ਹੈ, ਉਹਨੇ ਲਿਖਿਆ ਹੈ, ਫਿਰ ਖਾਲੜੇ ਨੂੰ ਮਾਰਿਆ ਜਾਂਦਾ। ਖਾਲੜਾ ਕੋਈ ਅੱਤਵਾਦੀ ਸੀ? ਕੋਈ ਸਰਕਾਰੀ ਅੱਤਵਾਦੀ ਸੀ ਜਾਂ ਵਿਰੋਧੀ ਅੱਤਵਾਦੀ ਸੀ? ਨਾ, ਦੋਨੇ ਨਹੀਂ ਸੀ। ਉਹੋ ਜਿਹਾ ਬੰਦਾ ਵੀ ਵਿਦਵਾਨ ਬੰਦਾ ਜਿਹੜਾ ਹਿਊਮਨ ਰਾਈਟਸ ਦੀ ਗੱਲ ਕਰਦਾ ਸੀ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ, ਮਨੁੱਖੀ ਸਤਿਕਾਰ ਦੀ ਗੱਲ ਕਰਦਾ ਸੀ, ਮਨੁੱਖੀ ਜ਼ਿੰਦਗੀ ਦੀ ਗੱਲ ਕਰਦਾ ਸੀ, ਉਹ ਵੀ ਇਹ ਧਰਤੀ ਦੇ ਉੱਤੇ ਮਾਰਿਆ ਜਾਂਦਾ।
ਮਨੁੱਖੀ ਅਧਿਕਾਰਾਂ ਦੀ ਗੱਲ ਕਰੋ। ਹੂੰ
ਔਰ ਕੋਈ ਕੁਸਕਿਆ ਤੱਕ ਨਹੀਂ ਵੀ ਖਾਲੜਾ ਮਰ ਗਿਆ ਜਾਂ ਮਾਰਤਾ। ਅੱਜ ਤੱਕ ਨਹੀਂ ਕਿਸੇ ਨੂੰ ਪੁੱਛ ਲਓ ਜੇ ਪੰਜਾਬ ਦਾ ਬੰਦਾ ਕੋਈ ਦੱਸ ਦੇ ਤਾਂ, ਕਿਉਂਕਿ ਪੰਜਾਬ ਦੇ ਲੋਕਾਂ ਦਾ ਚੇਤਾ ਨਾ ਹਫ਼ਤਾ ਕੁ ਰਹਿੰਦਾ, ਉਦੋਂ ਬਾਅਦ ਭੁੱਲ ਜਾਂਦੇ ਆ।
ਲੋਕਾਂ ਨੂੰ ਤਾਂ ਖਾਲੜੇ ਦਾ ਨਾਮ ਉਦੋਂ ਪਤਾ ਲੱਗਿਆ ਜਦੋਂ ਪਤਾ ਲੱਗਿਆ ਦਿਲਜੀਤ ਦੀ ਫਿਲਮ ਆ ਰਹੀ।
ਆ ਰਿਹਾ ਖਾਸ ਤੌਰ ਤੇ ਉਦੋਂ ਪਤਾ ਲੱਗਿਆ, ਕਿਉਂਕਿ ਪਤਾ ਹੀ ਨਹੀਂ।
ਉਸ ਤੋਂ ਪਹਿਲਾਂ ਕਿਤਾਬ ਕਿਸੇ ਨੂੰ ਮੈਂ ਨਹੀਂ।
ਇਸੇ ਕਰਕੇ ਤਾਂ ਪੰਜਾਬ ਦੇ ਉੱਤੇ ਇਹਨਾਂ ਦੇ ਉੱਤੇ ਇਹੋ ਜਿਹਾ, ਕਿਉਂਕਿ ਪੰਜਾਬੀ ਲੋਕਾਂ ਦਾ ਚੇਤਾ ਦੂਜਿਆਂ ਦੇ ਮੁਕਾਬਲੇ ਘੱਟ ਹੈ।
ਹੂੰ
ਇਹ ਸ਼ਾਮ ਨੂੰ ਹੀ ਸ਼ਰਾਬ ਦਾ ਦੋ ਲਾਉਂਦੇ ਆ ਘੁੱਟਾ ਤੇ ਬੱਲੇ ਬੱਲੇ ਹੋਣ ਲੱਗ ਜਾਂਦੀ ਆ। ਪਿੰਡਾਂ 'ਚ ਵੀ ਸ਼ਰਾਬ ਚੱਲਦੀ ਹੈ, ਸ਼ਹਿਰਾਂ ਦੇ ਕਲੱਬਾਂ 'ਚ ਸ਼ਰਾਬ ਚੱਲਦੀ ਹੈ। ਦੁੱਖ ਤਾਂ ਕਿਸੇ ਦੇ ਯਾਦ ਹੀ ਨਹੀਂ। ਇਹ ਤਾਂ ਆਪਦੇ ਪਿਓ ਦਾ ਸੰਸਕਾਰ ਕਰਕੇ ਹੁਣ ਉਹਦੇ ਸ਼ਰਾਬ ਪੀ ਜਾਂਦੇ ਆ। ਇਹੋ ਜਿਹੇ ਲੋਕ ਵੀ ਹੈਗੇ ਪੰਜਾਬ 'ਚ। ਜਦੋਂ ਬੰਦੇ ਨੂੰ ਰੋਟੀ ਚੰਗੀ ਨਾ ਲੱਗੇ, ਇਹ ਸਾਹਮਣੇ ਆਉਂਦਾ। ਜਦੋਂ ਕਿ ਪੰਜਾਬ ਦੁੱਖਾਂ ਦਾ ਭਰਿਆ ਪਿਆ, ਇਹ 'ਚ ਕੋਈ ਸ਼ੱਕ ਨਹੀਂ।
ਹੂੰ
ਭਾਵੇਂ ਗੁਰੂ ਪੀਰ ਹੋਏ, ਉਹ ਵੀ ਦੁੱਖਾਂ ਦੇ ਭਰੇ ਸੀ ਵਿਚਾਰੇ। ਗੁਰੂ ਅਰਜਨ ਦੇਵ ਦੁੱਖਾਂ ਦਾ ਭਰਿਆ ਨਹੀਂ ਸੀ? ਕੀ ਕਸੂਰ ਸੀ ਉਹਦਾ ਫਕੀਰ ਬੰਦੇ ਦਾ, ਵੀ ਉਹਨਾਂ ਦੁਨੀਆ ਨੂੰ ਉਹਨਾਂ ਨੇ ਇੱਕ ਐਸੀ ਕਿਤਾਬ ਦੇਤੀ ਜਿੱਥੇ 500 ਸਦੀਆਂ ਦੀ ਚੇਤਨਾ ਸੀ, ਰੂਹਾਨੀ ਚੇਤਨਾ ਸੀ, ਵੀ ਆ ਚੱਕੋ, ਸੰਪਾਦਨਾ ਕਰਤਾ ਸ੍ਰੀ ਗੁਰੂ ਗ੍ਰੰਥ ਸਾਹਿਬ।
ਹੂੰ
ਉਹ ਵੀ ਨਹੀਂ ਉਸ ਵਕਤ ਦੀਆਂ ਸਰਕਾਰਾਂ ਤੋਂ ਸਹਿਣ ਹੋਇਆ। ਗੁਰੂ ਸਾਹਿਬ ਦੇ ਬੱਚਿਆਂ ਦਾ, ਬਾਬਾ ਬੰਦਾ ਬਹਾਦਰ ਦਾ, ਫਿਰ ਘੱਲੂਘਾਰੇ ਪੰਜਾਬ ਦੀ ਧਰਤੀ ਤੇ ਹੋਏ ਸੀ, ਤੇ ਪੰਜਾਬ ਦੇ ਲੋਕਾਂ ਨੇ ਘੱਲੂਘਾਰਿਆਂ ਦੇ ਵਿੱਚ ਇੱਕ ਪਾਸੇ ਮਾਸੂਮ ਮਰ ਰਹੇ ਆ, ਘੱਲੂਘਾਰਿਆਂ ਦੇ ਵਿੱਚ ਮਾਸੂਮ, ਦੂਜੇ ਪਾਸੇ ਪੰਜਾਬ ਦੀ ਰਾਜ ਕਰਦਾ ਸ਼੍ਰੇਣੀ ਅਬਦਾਲੀਆਂ ਦਾ ਸਾਥ ਦੇ ਰਹੀ ਆ।
ਹੂੰ ਹੂੰ
ਇਹ ਵੀ ਨਾਲ ਪੱਕੀ ਗੱਲ ਆ। ਉਹਨਾਂ ਦਾ ਨਾਂ ਕੀ ਹੈ? ਭਗਵਾਨ ਦਾਸ ਘੇਰੜਾ, ਆਕਲ ਦਾ ਨਿਰੰਜਣੀਆਂ, ਹਰ ਭਗਤ ਨਿਰੰਜਣੀਆਂ, ਰਾਮਾ ਰੰਧਾਵਾ, ਸੈਂਕੜੇ ਨਾਂ ਲੈ ਸਕਦੇ ਹੋ।
ਹੂੰ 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 ਹੂੰ
ਹੁਣ ਦੱਸੋ ਉਹਨਾਂ ਨੂੰ ਆਪਾਂ ਕੀ ਕਹਾਂਗੇ?
ਹੂੰ
ਪਾਪੀ ਕਹਾਂਗੇ, ਦੁਸ਼ਟ ਕਹਾਂਗੇ, ਚੰਦਰੇ ਕਹਾਂਗੇ? ਉਹ ਕਿਸੇ ਦੇ ਯਾਦ ਨਹੀਂ। ਬੰਦਾ 35-36 ਹਜ਼ਾਰ ਮਰਵਾਤਾ। ਬਗਾਨੇ ਸਟੇਟ ਤੋਂ ਬਾਹਰੋਂ ਸੱਦ ਕੇ ਬੰਦਾ, ਕੋਈ ਅਫਗਾਨਿਸਤਾਨ ਚੋਂ, ਕਦੇ ਈਰਾਨ ਚੋਂ
ਬੰਦਾ ਹੂੰ
ਸੱਦੇ ਜਾਂਦੇ ਅਬਦਾਲੀ ਵਰਗੇ। ਔਰ ਥੋੜੇ ਦਿੱਲੀ ਲੁੱਟੀ ਜਾਂਦੀ ਹੈ, ਉਹ ਵੀ ਲੁਟਾਉਣ ਦੇ ਵਿੱਚ ਇੱਥੋਂ ਦੇ ਲੋਕਾਂ ਦਾ ਹੱਥ ਸੀ।
KPS Gill ਵੀ ਤਾਂ ਅਸਾਮ ਤੋਂ ਸੱਦਿਆ ਗਿਆ ਸੀ।
ਹਾਂ, ਚਲੋ ਇਹ ਤਾਂ ਆਪਣੇ ਮੁਲਕ ਦੀ ਇੱਕ ਸਟੇਟ ਹੈ ਸਰਦਾਰ, ਹਾਂ ਵੀ ਉਹ ਤੋਂ ਬਗੈਰ ਜਿਵੇਂ ਪੰਜਾਬ ਨਹੀਂ ਸਮਝਦਾ, ਉਹ ਅਸਾਮ ਹੀ ਸਾਂਭ ਲਓ।
ਤਾਂ ਸਰਕਾਰ ਨੇ ਹੀ ਸੱਦਿਆ ਸੀ ਜੀ।
ਅਸਾਮ ਦਾ ਬੜਾ ਘਾਣ ਹੋਇਆ ਸੀ, ਬਹੁਤ ਘਾਣ ਹੋਇਆ ਬੇਟੇ ਅਸਾਮ ਦੇ ਵਿੱਚ।
ਅਸਾਮ ਦਾ ਵੀ ਪਹਿਲਾਂ ਘਾਣ।
ਅਸਾਮ ਨੂੰ ਤਾਂ ਪੰਜਾਬ ਦੀਆਂ ਨਾਲੋਂ ਵੀ ਵੱਧ ਬੇੜਾ ਗਰਕ ਕੀਤਾ ਸੀ।
ਅੱਛਾ ਜੀ,
ਹਾਂਜੀ, ਪੰਜਾਬ ਦੇ ਵਿੱਚ ਵੇਖੋ, ਪੰਜਾਬ ਦੀ ਸਭ ਤੋਂ ਜਿਹੜੀ ਮਾੜਾ ਦੁਖਾਂਤ ਵਾਪਰਿਆ ਕਿ ਹਿੰਦੂ ਸਿੱਖ ਪੰਜਾਬ ਦੇ ਵਿੱਚ ਕੋਈ ਵੀ ਫਰਕ ਨਹੀਂ।
ਕੋਈ ਫਰਕ ਨਹੀਂ ਸੀ।
ਜਿਹੜਾ ਸਿੱਖ ਹੈ ਹਿੰਦੂ ਪਰਿਵਾਰ ਦੇ ਘਰੇ ਪੈਦਾ ਹੋਇਆ, ਇਹ ਪੱਕੀ ਗੱਲ ਹੈ, ਕਿਉਂਕਿ ਹਿੰਦੂ ਪਰਿਵਾਰ ਦੇ ਵਿੱਚ ਆਪਣੀ ਪਰੰਪਰਾ ਸੀ ਗੁਰੂਆਂ ਕਰਕੇ ਵੀ ਪਹਿਲਾ ਵੱਡਾ ਬੱਚਾ ਸਿੱਖ ਔਰ ਅੰਮ੍ਰਿਤਧਾਰੀ ਸਿੱਖ।
ਹੂੰ ਹੂੰ ਵੀ ਪਹਿਲਾਂ ਸਿੱਖ ਹੁੰਦਾ। ਹਾਂ। ਹੂੰ
ਉੱਥੇ ਦਫਾੜ ਪਵਾ ਤਾਂ ਲੋਹੜਾ ਆ ਗਿਆ।
ਅਸਾਮ 'ਚ ਤਾਂ ਮੰਨ ਲਿਆ ਚਲੋ ਵੀ ਟ੍ਰਾਈਬਲ ਲੋਕ ਸੀ, ਫਿਰਕਾ ਪ੍ਰਸਤੀ ਦੇ ਉੱਤੇ ਤੇ ਉਸ ਢੰਗ ਨਾਲ ਉਹਨਾਂ ਨੂੰ ਵਰਤ ਲਿਆ। ਆਪਾਂ ਤਾਂ ਇੱਕ ਪਰਿਵਾਰ ਦੇ ਵਿੱਚ ਇੱਕ ਖੂਨ, ਇੱਕ ਰਿਸ਼ਤਾ, ਜਿਨ੍ਹਾਂ ਦਾ ਦਾਦਾ ਇੱਕ, ਪਿਓ ਇੱਕ, ਪੰਜਾਬ 'ਚ ਉਹ ਵੀ ਉਹਨਾਂ ਨੇ ਘਾਣ ਕਰਵਾਇਆ ਸੀ। ਅੰਦਾਜ਼ਾ ਲਾਓ ਬੇਟਾ, ਜਦੋਂ ਕਿ ਪੰਜਾਬ ਦੇ ਲੋਕ ਆਮ ਤੌਰ ਤੇ ਇੰਨੇ ਮਤਲਬ ਕਹਿੰਦੇ ਹੁੰਦੇ ਵੀ ਅਸੀਂ ਤਾਂ ਕਿਤੇ ਜੀ ਥਾਣੇ ਦੇ ਬਾਹਰ ਦੇ ਮੂਹਰ ਨਹੀਂ ਲੰਘੇ।
ਮੂਹਰ ਦੀ ਨਹੀਂ ਲੰਘੇ।
ਮਤਲਬ ਆਪਾਂ ਕਿ ਹਰ ਪ੍ਰਕਾਰ ਦੇ ਅਪਰਾਧ ਤੋਂ ਤੇ ਜੁਰਮ ਤੋਂ ਪਰੇ ਰਹਿੰਦੇ ਸੀ, ਕ੍ਰਾਈਮ ਤੋਂ ਪਰੇ ਰਹਿੰਦੇ ਸੀ।
ਮੈਂ ਨਾ ਰੂਪਨ ਦਿਓਲ ਵਾਲੇ ਮਾਮਲੇ ਕੇਸ ਦੇ ਵਿੱਚ ਦੁਬਾਰਾ ਆਉਣਾ ਚਾਹੁੰਦਾ।
ਹਾਂ ਹਾਂ
ਕੇਪੀਐਸ ਗਿੱਲ ਉਹਦੇ ਵਿੱਚ ਦੋਸ਼ੀ ਵੀ ਕਰਾਰ ਹੋਇਆ ਸੀ?
ਹਾਂ, ਉਸ ਦੋਸ਼ੀ ਕਰਾਰ ਸਜ਼ਾ ਹੋਈ ਸੀ।
ਸਜ਼ਾ ਹੋਈ ਸੀ?
ਹਾਂ, ਜੁਰਮਾਨਾ ਲੱਗਿਆ ਹਾਈ ਕੋਰਟ ਤੱਕ, ਜੁਰਮਾਨਾ ਭਰਿਆ। ਔਰ ਦਰਸ਼ਨ ਸਿੰਘ ਨਾਂ ਦਾ ਜੱਜ ਸੀ, ਮਗਰੋਂ ਹਾਈ ਕੋਰਟ ਦਾ ਜੱਜ ਬਣਿਆ ਸੀ, ਉਹਦੀ ਅਦਾਲਤ ਦੇ ਵਿੱਚ ਫੈਸਲਾ ਹੋਇਆ ਸੀ, ਜੱਜ ਸੀ, ਮਗਰੋਂ ਹਾਈ ਕੋਰਟ ਦਾ ਜੱਜ ਬਣ ਕੇ ਉਹ ਰਿਟਾਇਰ ਵੀ ਹੋਇਆ। ਉਹ ਕਮਾਲ ਦਾ ਜੱਜ ਸੀ, ਬੜੇ ਉਹਦੇ ਪ੍ਰਭਾਵ ਵੀ ਪਾਏ ਗਏ, ਕਿਸੇ ਦਾ ਪ੍ਰਭਾਵ ਨਹੀਂ ਮੰਨਿਆ, ਪਰ ਕਾਨੂੰਨ ਦੇ ਅਨੁਸਾਰ ਜੋ ਕਾਨੂੰਨ ਜਿੰਨੀ ਸਜ਼ਾ ਦੇ ਸਕਦਾ ਹੈ ਉਹਨੇ ਉਨੀ ਸਜ਼ਾ ਦਿੱਤੀ। ਹਾਂ, ਮੋਰੈਲਿਟੀ ਦੇ ਵਿੱਚ ਬਹੁਤ ਵੱਡਾ ਗੁਨਾਹ ਹੈ ਕਿਸੇ ਔਰਤ ਦੇ, ਕਿਸੇ ਧੀ ਭੈਣ ਦੇ ਆਪਾਂ ਉਹਨਾਂ ਅੰਗਾਂ ਤੇ ਹੱਥ ਲਾਈਏ ਜਿੱਥੇ ਆਪਣੀ ਕਦੇ ਕਲਪਨਾ ਵੀ ਨਾ ਕਰ ਸਕੀਏ ਕਿ ਯਾਰ ਇਹ ਬੰਦਾ ਤਾਂ ਬੜਾ ਉਜੱਡ ਹੈ। ਪਰ ਇਹ ਕ੍ਰਾਈਮ ਦੀ ਜਦੋਂ ਭਾਸ਼ਾ ਦੇ ਵਿੱਚ ਆਉਂਦਾ ਹੈ, ਪਰਿਭਾਸ਼ਾ ਵਿੱਚ ਆਉਂਦਾ ਹੈ, ਉਦੋਂ ਕੀ ਸਜ਼ਾ ਹੋ ਸਕਦੀ ਹੈ? ਉਹਨੇ ਉਹ ਸਜ਼ਾ ਜੋ ਬਣਦੀ ਸੀ ਦੇਤੀ ਸੀ, ਸਜ਼ਾ ਵੀ ਦਿੱਤੀ ਗਈ ਸੀ। ਉਹ ਬੰਦਾ ਬੜਾ ਘੈਂਟ ਸੀ, ਉਹ ਜੱਜ, ਜ਼ਿਲ੍ਹਾ ਹਿਸਾਰ ਦਾ ਰਹਿਣ ਵਾਲਾ ਸੀ, ਪੁਰਾਣਾ ਜ਼ਿਲ੍ਹਾ ਹਿਸਾਰ ਸੀ, ਅੱਜ ਕੱਲ੍ਹ ਜ਼ਿਲ੍ਹਾ ਸਰਸਾ ਹੈ। ਹਾਂਜੀ, ਉਹਦਾ ਹਰਿਆਣੇ ਦਾ ਰਹਿਣ ਵਾਲਾ ਸੀ ਉਹ।
ਕਿਤੇ ਨਾ ਕਿਤੇ ਸਾਰੀਆਂ ਸਰਕਾਰਾਂ ਨਾਲ ਲਿੰਕ ਵੀ ਤਾਂ ਰਹੇ ਆ ਕੇਪੀਐਸ ਗਿੱਲ ਦੇ।
ਹਾਂ,
ਰਿਟਾਇਰਮੈਂਟ ਤੋਂ ਬਾਅਦ ਵੀ ਕਹਿੰਦੇ ਉਨੀ ਸਿਕਿਉਰਿਟੀ ਸੀ ਜਿੰਨੀ।
ਹਾਂ, ਕਿਉਂਕਿ ਸਰਕਾਰਾਂ ਨੇ ਸਿਕਿਉਰਿਟੀ ਕਿਉਂ ਦਿੱਤੀ? ਕਿਉਂਕਿ ਸਰਕਾਰਾਂ ਨੂੰ ਪਤਾ ਸੀ ਵੀ ਅਸੀਂ ਇਹਦੀ ਦੁਰਵਰਤੋਂ ਕੀਤੀ ਹੈ। ਦੁਰਵਰਤੋਂ ਜਿਹੜੀ ਕਰਦੇ ਹੋਏ ਸਰਕਾਰ ਫਿਰ ਉਹਨੂੰ ਸਿਕਿਉਰਿਟੀ ਵੀ ਦਿੰਦੀ ਹੁੰਦੀ ਹੈ ਨਾ। ਉਹਨੂੰ ਪਤਾ ਸੀ ਵੀ ਅਸੀਂ ਜਿਹੜੀਆਂ ਮਾੜੀਆਂ ਨੀਤੀਆਂ ਜਾਂ ਗਲਤ ਸੋਚ ਅਸੀਂ ਕੀਤੀ ਅੱਤਵਾਦ ਵੱਖਵਾਦ ਦੀ, ਲੋਕ ਵੇਖੋ ਮਾਸੂਮ ਤਾਂ ਮਰੇ ਆ, ਮਾਸੂਮੀਅਤ ਦਾ ਕਤਲ, ਮਾਸੂਮਾਂ ਦਾ ਕਤਲ ਸਰਕਾਰ ਨੂੰ ਪਤਾ ਹੁੰਦਾ। ਇੱਕ ਬਹੁਤ ਤਕੜਾ ਬਿਊਰੋਕਰੈਟ ਹੈ, ਬੜਾ ਸਿਆਣਾ ਹੈ, ਉਹ ਅੱਜ ਵੀ ਪੰਜਾਬ ਦੇ ਵਿੱਚ ਹੈ। ਉਹ ਕਹਿੰਦਾ ਹੁੰਦਾ ਵੀ ਲੋਕਾਂ ਦਾ ਚੇਤਾ ਬਹੁਤ ਥੋੜਾ ਹੁੰਦਾ, ਲੋਕਾਂ ਦਾ ਚੇਤਾ ਬਹੁਤ ਥੋੜਾ ਹੁੰਦਾ, 5-7 ਦਿਨਾਂ ਬਾਅਦ ਭੁੱਲ ਜਾਂਦੇ ਆ, ਪਰ ਸਰਕਾਰਾਂ ਦਾ ਚੇਤਾ ਬਹੁਤ ਤਕੜਾ ਹੁੰਦਾ ਹੈ, ਪਤਾ ਨਹੀਂ ਕਿਹੜੇ ਵਕਤ ਕਿਹੜਾ ਸੱਪ ਕੱਢ ਲੈਣਾ,
ਬਹੁਤ ਥੋੜਾ ਭੁੱਲ ਜਾਂਦੇ। ਕਿਹੜਾ ਸੱਪ ਕੱਢ ਲੈਣਾ।
ਉਹ ਨਹੀਂ ਭੁੱਲਦੇ ਵੀ ਅਸੀਂ ਕਿਹੜੇ ਵਕਤ ਕੀ ਕੀਤਾ। ਉਹਨੂੰ ਸਾਰਾ ਪਤਾ ਹੁੰਦਾ ਵੀ ਕਿਹੜੇ ਵਕਤ ਕੀ ਕੀਤਾ ਤੇ ਹੁਣ ਕੀ ਕਰਨਾ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕੀ ਸੈਂਟਰ ਦਾ ਰੋਲ ਪਲਾਂਟਡ ਸੀ?
ਗੱਲ ਇਹ
ਕਿਉਂਕਿ ਸਾਰੇ ਤਾਂ ਨਹੀਂ, ਜਿਹੜੇ ਇਹੋ ਜਿਹੇ ਬਿਊਰੋਕਰੇਟਸ ਹੈ, ਹੁਣ ਕੇਪੀਐਸ ਗਿੱਲ ਦੀ ਜਿਹੜੀ ਫੈਮਿਲੀ ਹੈ ਉਹ ਲਗਾਤਾਰ ਇਹੀ ਗੱਲ ਕਹਿੰਦੀ ਹੈ।
ਹਾਂ।
ਜਾਂ